ਕਈ ਲੋਕੀ ਮਾਇਆ ਨੂੰ ਨਾ ਆਮ ਪ੍ਰਚਾਰਕ ਇਸ ਤਰੀਕੇ ਨਾਲ ਕਹਿ ਦਿੰਦੇ ਕਿ ਮਾਇਆ ਜਿਹੜੀ ਹੈ ਇਹ ਪੈਸਾ, ਪੈਸੇ ਨੂੰ ਹੱਥ ਲੈਣਾ। ਪੈਸਾ ਮਾਇਆ ਨਹੀਂ ਆ। ਮਾਇਆ ਜਿਹੜੀ ਹੈ ਇਹ ਵੱਖਰੀ ਹੈ ਤੇ ਪੈਸਾ ਜਿਹੜਾ ਗੁਜਰਾਨ ਹੈ, ਇਹ ਸੰਸਾਰੀ ਜੀਵਨ ਜੀਣ ਲਈ ਜ਼ਰੂਰੀ ਹੈ। ਜੇ ਪੈਸਾ ਨਹੀਂ ਹੋਊਗਾ, ਤੁਹਾਨੂੰ ਧਾਰਮਿਕ ਸਥਾਨ ਤੇ ਬੱਸ ਵਾਲਾ ਕੋਈ ਟਿਕਟ ਵੀ ਨਹੀਂ ਦਊਗਾ। ਸੱਚ ਹੈ ਨਾ? ਹੈਨਾ? ਤੁਹਾਡਾ ਘਰ ਦਾ ਖਰਚਾ ਨਹੀਂ ਚੱਲਣਾ। ਬੱਚੇ ਨੇ ਤਾਂ ਮੰਗਣਾ, ਉਹਨੂੰ ਤੁਸੀਂ ਲੱਖ ਚੋਲਾ ਪਾਇਆ ਹੋਵੇ, ਉਹਨੇ ਕਹਿਣਾ ਭਾਈ ਮੈਨੂੰ ਤਾਂ ਦਿਓ, ਪੈਸੇ ਦਿਓ।
ਮੈਂ ਤਾਂ ਪੈਸੇ ਦੇ।
ਜਨਾਨੀ ਨੇ ਵੀ ਮੰਗਣੇ ਆ, ਹਨਾ? ਸੋ ਇਹ ਪੈਸਾ ਗੁਜਰਾਨ ਹੈ। ਇਸ ਸਰੀਰਕ ਸੁਵਿਧਾਵਾਂ ਨੂੰ ਪੂਰਾ ਕਰਨ ਦੇ ਲਈ, ਇਹਦੇ ਲਈ ਤੁਹਾਨੂੰ ਕੋਈ ਨਾ ਕੋਈ ਕਾਰਜ ਕਰਨਾ ਪੈਂਦਾ, ਕਿਰਤ ਕਰਨੀ ਪੈਂਦੀ, ਉਹ ਜ਼ਰੂਰੀ। ਇਹ ਮਾਇਆ ਨਹੀਂ। ਮਾਇਆ ਕੀ? ਕਿਸੇ ਚੀਜ਼ ਦਾ ਜੁੜਾਵ ਆ। ਹੁਣ ਮੈਂ ਕਿਸੇ ਚੀਜ਼ ਨੂੰ, ਮੈਂ ਗੱਡੀ ਲੈ ਲਈ, ਮੇਰਾ ਉਹਦੇ ਨਾਲ ਇਹ ਹੋ ਗਿਆ, ਹਾਏ ਮੈਂ ਗੱਡੀ ਲੈ ਲਈ, ਮੇਰਾ ਬੜੀ ਖੁਸ਼ੀ ਹੋਵੇ, ਠੀਕ ਹੈ। ਪਰ ਜੇ ਉਹ ਗੱਡੀ ਮੇਰੀ ਗੁੰਮ ਗਈ, ਕੋਈ ਚੱਕ ਕੇ ਲੈ ਗਿਆ, ਤੇ ਮੈਨੂੰ ਉਹਦਾ ਦੁੱਖ ਹੋਵੇ, ਇਹ ਜੁੜਾਵ ਹੈ, ਇਹ ਮਾਇਆ ਆ।
ਇਹ ਮਾਇਆ।
ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਉ ਦੂਜਾ ਲਾਇਆ। ਜਿਹੜੀ ਮਾਇਆ ਤੁਹਾਨੂੰ ਉਸ ਪਰਮਾਤਮਾ ਦਾ, ਉਸ ਹਰੀ ਦਾ ਨਾਮ ਜਿਹੜਾ ਆ ਉਹ ਤੁਹਾਡੇ ਤੋਂ ਵਿਸਾਰ ਦਵੇ, ਉਹ ਮਾਇਆ ਆ। ਕਿਸੇ ਵੀ ਚੀਜ਼ ਦਾ ਜੁੜਾਵ। ਆਏ ਦਾ ਤੁਹਾਨੂੰ ਕਿਸੇ ਚੀਜ਼ ਦਾ ਮਿਲੇ ਦਾ ਬਹੁਤੀ ਖੁਸ਼ੀ ਨਾ ਹੋਵੇ ਤੇ ਉਹਦੇ ਗਏ ਦਾ ਦੁੱਖ ਨਾ ਹੋਵੇ, ਸਮ ਕਰ ਕਰਕੇ ਜਾਣੋ ਤੁਸੀਂ, ਠੀਕ ਹੈ। ਤੇ ਆਪਣੀ ਅਵਸਥਾ ਨੂੰ ਚੜ੍ਹਦੀ ਕਲਾ 'ਚ ਰੱਖੋ ਤੇ ਕਿਸੇ ਦੇ ਮਾਣ ਅਪਮਾਨ ਦਾ ਤੁਹਾਡੇ ਤੇ ਇਫੈਕਟ ਨਾ ਪਵੇ। ਤੁਸੀਂ ਆਪਣੇ ਨਿਰੋਲ ਆਨੰਦ ਦੇ ਵਿੱਚ ਉਸੇ ਤਰੀਕੇ ਉਹਦਾ ਸ਼ੁਕਰਾਨਾ ਕਰੋ ਵੀ ਪਰਮਾਤਮਾ ਤੇਰਾ ਸ਼ੁਕਰ ਹੈ, ਦਿਨ ਬਹੁਤ ਸੋਹਣਾ ਗੁਜ਼ਰਿਆ। ਤੇ ਜਿਵੇਂ ਜੋ ਤੁਧ ਭਾਵੈ ਸਾਈ ਭਲੀ ਕਾਰ, ਜਿਵੇਂ ਤੈਨੂੰ ਭਾਉਂਦਾ ਉਵੇਂ ਕਰ।
ਹੋਵੇਗਾ।
ਹਾਂ, ਇਹ ਹੈ ਧਰਮ।
ਭੂਤ ਪ੍ਰੇਤ ਹੁੰਦੇ ਨੇ? ਤੁਸੀਂ
ਸਭ ਕੁਝ ਹੁੰਦਾ ਹੈ।
ਭੂਤ ਪ੍ਰੇਤ ਕਈ ਵਾਰ
ਭੂਤ ਪ੍ਰੇਤ ਜਿੰਦਾ ਰੂਪ ਚ ਵੀ ਹੁੰਦੇ ਆ।
ਜਿੰਦਾ ਰੂਪ ਚ ਕਿੱਦਾਂ ਹੁੰਦੇ?
ਹੁਣ ਦੇਖੋ, ਜਿਹੜੇ ਬੰਦੇ ਆਮ ਨਾਰਮਲ ਲੋਕਾਂ ਨੂੰ ਜਾ ਕੇ ਮਾਰ ਦਿੰਦੇ ਆ, ਉਹ ਭੂਤਾਂ ਤੋਂ ਘੱਟ ਥੋੜ੍ਹੀ ਆ। ਕਤਲ ਕਰ ਦਿੰਦੇ ਆ, ਔਰਤਾਂ ਦੇ ਬੱਚਿਆਂ ਦੇ ਕਤਲ ਕਰ ਦਿੰਦੇ ਆ, ਔਰਤਾਂ ਬਲਾਤਕਾਰ ਕਰਦੇ ਆ, ਉਹ ਭੂਤ ਪ੍ਰੇਤਾਂ ਘੱਟ ਥੋੜ੍ਹੀ ਆ। ਤੁਸੀਂ ਉਹਨਾਂ ਨੂੰ ਚੰਗੇ ਬੰਦੇ ਮੰਨਦੇ ਹੋ, ਭੂਤ ਪ੍ਰੇਤ ਹੀ ਆ। ਤੇ ਭੂਤ ਪ੍ਰੇਤ ਉਹ ਵੀ ਨੇ ਜਿਹੜੇ ਕਿ ਐਸੀਆਂ ਸ਼ਰੀਰਾਂ ਨੂੰ ਲੱਭਦੇ, ਐਸੀ ਸੁਰਤ ਨੂੰ ਲੱਭਦੇ ਆ ਜਿਹੜੇ ਨੈਗੇਟਿਵ ਹੀ ਸੋਚਦੇ ਰਹਿੰਦੇ ਆ, ਲੋਕਾਂ ਦਾ ਬੁਰਾ ਸੋਚਦੇ ਰਹਿੰਦੇ ਆ, ਕਿਸੇ ਔਰਤ ਦਾ, ਦੂਜੇ ਰਿਸ਼ਤੇਦਾਰ ਦਾ, ਕਿਸੇ ਭਰਾ ਭੈਣ ਦਾ ਬੁਰਾ ਸੋਚਦੇ, ਕਿਸੇ ਦੋਸਤ ਦਾ ਬੁਰਾ, ਦੂਜੇ ਬਿਜ਼ਨਸ ਵਾਲੇ ਦਾ ਬੁਰਾ ਸੋਚਦੇ ਨੇ। ਇਹੋ ਜਿਹੇ ਸ਼ਰੀਰਾਂ ਨੂੰ ਭੂਤ ਪ੍ਰੇਤ ਲੱਭਦੇ ਰਹਿੰਦੇ ਆ। ਉਹ ਫਿਰ ਹਾਂ ਬਿਲਕੁਲ, ਉਹ ਫਿਰ ਜਦੋਂ ਇਹੋ ਜਿਹੇ ਥਾਟ ਤੇ ਉਹ ਵਾਈਬ੍ਰੇਸ਼ਨਸ ਮੈਚ ਹੁੰਦੀਆਂ ਨੇ, ਉਹ ਉਹਨਾਂ ਤੇ ਭਾਰੀ ਹੋ ਜਾਂਦੀ ਆ।
ਰਹਿੰਦੇ।
ਉਹ ਫਿਰ ਉਹਨਾਂ ਤੋਂ ਉਹ ਕਰਮ ਕਰਾਉਂਦੇ ਆ ਜੋ ਕਿ ਇਨਸਾਨੀ ਫਿਤਰਤ ਵਾਲੇ ਚੰਗੇ ਬੰਦੇ ਦੀ ਆਦਤਾਂ ਨਹੀਂ।
ਕਈ ਵਾਰੀ ਅਸੀਂ ਕਹਿੰਦੇ ਆ ਵੀ ਅਕਸਰ ਅਸੀਂ ਖਬਰਾਂ ਜਿਵੇਂ ਪੜ੍ਹਦੇ ਆ, ਇਨਸਾਨੀਅਤ ਸ਼ਰਮਸਾਰ ਹੋਈ ਹੈ ਵੀ ਇਹ ਕੰਮ, ਕਈ ਕੰਮ ਇਹੋ ਜਿਹੇ ਹੁੰਦੇ ਅਸੀਂ ਕਹਿੰਦੇ ਹਾਂ ਇਨਸਾਨ ਕਰ ਹੀ ਨਹੀਂ ਸਕਦਾ।
ਹੈਵਾਨੀਅਤ ਦਾ।
ਹੈਵਾਨੀਅਤ ਦਾ।
ਬਿਲਕੁਲ।
ਮੈਂ ਸਵੇਰੇ ਇੱਕ, ਅੱਜ ਦੀ ਸਵੇਰੇ ਦੀ ਗੱਲ ਆ, ਮੈਂ ਸਵੇਰੇ ਅਖਬਾਰ ਪੜ੍ਹਦਾ ਪਿਆ ਸੀ ਤਾਂ ਉਸ ਦੇ ਵਿੱਚ ਹਾਂ, 11 ਮਹੀਨੇ ਦੀ ਬੱਚੀ ਨਾਲ ਜਬਰ ਜਨਾਹ ਕੀਤਾ ਅਤੇ ਉਸ ਤੋਂ ਬਾਅਦ ਉਸ ਨੂੰ ਮਾਰ ਦਿੱਤਾ।
ਹਾਂ, ਦੇਖ ਲਓ, ਇਹ ਹੁਣ ਸ਼ੈਤਾਨ ਦਾ ਹੀ ਕੰਮ ਆ, ਹਵਾਨ ਦੇ ਭੂਤ ਦਾ ਹੀ ਕੰਮ ਆ, ਉਹ ਗਲਤ ਨੈਗੇਟਿਵਿਟੀ ਦਾ ਹੀ ਕੰਮ ਆ। ਕੌਣ ਕਰ ਸਕਦਾ? ਤੁਸੀਂ ਕਰੋਗੇ ਇਦਾਂ ਦਾ ਕੰਮ? ਮੈਂ ਕਰੂੰਗਾ? ਕਿਉਂਕਿ ਸੋਚ ਵੀ ਨਹੀਂ ਸਕਦਾ, ਹਨਾ, ਸੋਚ ਵੀ ਨਹੀਂ ਸਕਦਾ।
ਸੋਚ ਵੀ ਨਹੀਂ ਸਕਦਾ।
ਤੇ ਇਹਦੇ ਲਈ ਮੈਂ ਕਹਿੰਦਾ ਕਰੜੇ ਕਾਨੂੰਨ ਹੋਣੇ ਚਾਹੀਦੇ ਤੇ ਉਹਨੂੰ direct to implement, on the spot implement ਕਰਨ ਦੀ ਲੋੜ ਆ। ਐਸੇ ਲੋਕਾਂ ਨੂੰ ਤਾਂ ਐਸੀ ਸਜ਼ਾ ਹੋਣੀ ਚਾਹੀਦੀ ਜਿਹਦਾ ਬੰਦਾ ਉਹ ਰੂਹ ਕੰਬ ਜੇ ਵੀ ਇਹ ਕੰਮ ਕਰਨ ਤੋਂ ਪਹਿਲਾਂ, ਸੋਚਣ ਤੋਂ ਪਹਿਲਾਂ, ਠੀਕ ਹੈ। ਕਿਉਂਕਿ ਦੇਖੋ, ਜਿਹੜੇ ਸੰਸਾਰੀ ਰੂਪ 'ਚ ਵੀ ਤੇ ਆਤਮਿਕ ਰੂਪ 'ਚ ਵੀ ਦੇਵਤਿਆਂ ਤੇ ਰਾਖਸ਼ਾਂ ਦੀਆਂ ਵੀ ਜੰਗ ਯੁੱਧ ਚੱਲਦੇ ਰਹੇ ਆ, ਠੀਕ ਹੈ, ਸੱਚ ਝੂਠ ਦੇ ਜੰਗ ਯੁੱਧ ਚੱਲਦੇ ਰਹੇ ਆ ਤੇ ਯੋਧਿਆਂ ਦੇ ਜੰਗ ਯੁੱਧ ਚੱਲਦੇ ਰਹੇ ਆ। ਗੁਰੂ ਪਾਤਸ਼ਾਹ ਨੇ ਜ਼ੁਲਮ ਦੇ ਖਿਲਾਫ ਜੰਗਾਂ ਲੜੀਆਂ ਨੇ, ਜੰਗ ਤਾਂ ਲੜਨੀ ਪਈ ਨਾ। ਤੇ ਖਾਲਸਾ ਸੋਏ ਜੋ ਲੜੇ ਨਿਤ ਜੰਗ। ਹੁਣ ਇੱਥੇ ਖਾਲਸਾ ਕਿਹੜਾ ਆ? ਜਿਹੜਾ ਇਹ ਨਹੀਂ ਕਿ ਉਹ ਜੰਗ ਯੋਧੀ, ਹੁਣ ਇਸ ਵਕਤ ਤਾਂ ਜੰਗ ਹੋ ਨਹੀਂ ਰਹੀ, ਪਰ ਆਪਣੀ ਮਨ ਦੇ ਵਿਕਾਰਾਂ ਨਾਲ ਜੰਗ ਚੱਲ ਰਹੀ ਆ, ਹਨਾ। ਡੇਲੀ ਰੂਟੀਨ ਦੇ ਵਿੱਚ ਇੱਕ ਆਮ ਇਨਸਾਨ ਜਿਹੜਾ ਆ ਜਾਂ ਜਿਹਨੇ ਨਾਮ ਦਾ ਨਾਮ ਲੈ ਰਿਹਾ, ਉਹਦੀ ਵਿਕਾਰਾਂ ਨਾਲ ਡੇਲੀ ਜੰਗ ਹੁੰਦੀ ਆ। ਕਿਉਂਕਿ ਸਵੇਰੇ ਉੱਠਣ ਤੋਂ ਲੈ ਕੇ, ਇਸ਼ਨਾਨ ਪਾਣੀ ਕਰਨ ਤੋਂ ਲੈ ਕੇ, ਪ੍ਰਮਾਤਮਾ ਦਾ ਨਾਮ ਜਪਣ ਤੋਂ ਲੈ ਕੇ, ਫਿਰ ਜਪਦੇ ਜਪਦੇ ਸਰੀਰ ਕਹਿੰਦਾ ਵੀ ਨਹੀਂ ਬੱਸ ਕਰ ਹੁਣ ਲੇਟ ਜਾ। ਹਰ ਚੀਜ਼ ਦੇ ਥਾਟ ਦੇ ਨਾਲ ਤੁਹਾਡੀ ਜੰਗ ਹੁੰਦੀ ਆ। ਹਰ ਪੋਜ਼ਿਟਿਵ ਵਾਈਬ੍ਰੇਸ਼ਨ ਦੀ ਨੈਗੇਟਿਵ ਥਾਟ ਦੇ ਨਾਲ ਜੰਗ ਚੱਲਦੀ। ਉਹ ਜਿਸ ਚੀਜ਼ ਨੂੰ ਤੁਸੀਂ ਬਲੀ ਕਰਦੇ ਜਾਂਦੇ ਹੋ, ਫਿਰ ਹੌਲੀ ਹੌਲੀ ਫਿਰ ਉਹ ਕਹਿੰਦਾ ਯਾਰ, ਪਰ ਮਨ ਨੂੰ ਸਮਝਾਉਣ ਦਾ ਤਰੀਕਾ ਵੀ ਗੁਰਬਾਣੀ 'ਚ ਬੜਾ ਸੋਹਣਾ ਦਿੱਤਾ ਵੀ ਮਨ ਨੂੰ ਦੁਸ਼ਮਣ ਨਾ ਬਣਾਓ, ਉਹਨੂੰ ਮਿੱਤਰ ਬਣਾਓ। ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹੋ। ਕਹਿੰਦੇ ਨਾ ਵੀ ਯਾਰ ਦੋਸਤ ਬਣਾ ਕੇ ਭਾਵੇਂ ਥੱਪੜ ਮਾਰ ਲਓ, ਕੋਈ ਗੁੱਸਾ ਨਹੀਂ ਕਰਦਾ ਹੁੰਦਾ ਨਾ। ਤੇ ਉਸੇ ਮਨ ਨੂੰ ਤੁਸੀਂ ਜੇ ਦੁਸ਼ਮਣ ਬਣਾ ਲਓਗੇ, ਉਹ ਤੁਹਾਨੂੰ ਬਾਰ-ਬਾਰ ਗਲਤ ਪਾਸੇ ਲੈ ਕੇ ਜਾਊ। ਪਰ ਜੇ ਮਿੱਤਰ ਬਣਾ ਲਓਗੇ ਤਾਂ ਉਹਨੂੰ ਮਿੱਤਰ ਕੀ ਕਹਿੰਦਾ ਆ? ਮਿੱਤਰ ਕਹਿੰਦਾ ਚੱਲ ਯਾਰ ਕੋਈ ਮਾਰ ਲੈ ਇੱਕ ਵਾਰ ਦੋ ਵਾਰ ਤੇ ਕੋਈ ਗੱਲ ਨਹੀਂ ਯਾਰ। ਫਿਰ ਉਹਨੂੰ ਪਤਾ ਲੱਗਿਆ ਯਾਰ ਇਹਦੀ ਤਾਂ ਆਦਤ ਹੀ ਆ, ਇਹ ਤਾਂ ਇੱਦਾਂ ਹੀ ਬੋਲਦਾ ਰਹਿੰਦਾ ਹੁੰਦਾ ਨਾ ਕਈ ਵਾਰ। ਕਈ ਯਾਰ ਦੋਸਤ ਕਹਿੰਦਾ ਯਾਰ ਇਹਦਾ ਗੁੱਸਾ ਨਾ ਮੰਨ, ਇੱਦਾਂ ਹੀ ਬੋਲਦਾ ਰਹਿੰਦਾ, ਹੈ ਨਾ।
ਇੱਦਾਂ ਹੀ ਬੋਲਦਾ ਰਹਿੰਦਾ,
ਤੇ ਉਸੇ ਤਰੀਕੇ ਉਹ ਮਨ ਵੀ ਫਿਰ ਉਸੇ ਅਵਸਥਾ 'ਚ ਕਈ ਵਾਰ ਆ ਜਾਂਦਾ ਵੀ ਯਾਰ ਇਹਦਾ ਕੀ ਗੁੱਸਾ ਕਰਨਾ, ਕੋਈ ਗੱਲ ਨਹੀਂ, ਰੱਬ ਦਾ ਨਾਮ ਜਪੀ ਜਾਂਦੇ ਇਹਨੂੰ ਕੋਈ, ਠੀਕ ਹੈ। ਉਹ ਹੌਲੀ ਹੌਲੀ ਫਿਰ ਨਿਰਮਲ ਭਾਵ 'ਚ ਆਉਣਾ ਸ਼ੁਰੂ ਹੋ ਜਾਂਦਾ। ਤਰੀਕਾ ਆ ਬਸ।
ਚੰਗੇ ਭੂਤ ਵੀ ਹੁੰਦੇ, ਚੰਗੀਆਂ ਰੂਹਾਂ ਵੀ ਹੁੰਦੀਆਂ।
ਜਿਹੜਾ ਚੰਗਾ ਉਹ ਭੂਤ ਨਹੀਂ ਆ। ਭੂਤ ਐਕਚੁਅਲ 'ਚ ਇਹਦੀ ਵਰਣਨ ਵੱਖਰਾ ਵੱਖਰਾ।
ਨਿਕਲ ਜਾ ਥੋੜਾ ਜਿਹਾ ਅੱਗੇ।
ਭੂਤ ਦਾ ਵਰਣਨ ਵੱਖਰਾ ਵੱਖਰਾ। ਭੂਤ ਕਾਲ ਵੀ ਹੈ, ਆਪਣਾ ਬੀਤ ਗਿਆ ਜੋ, ਠੀਕ ਹੈ, ਤੇ ਭੂਤ ਉਹ ਵੀ ਹੈ ਜੋ ਆਪਣਾ ਇਨਸਾਨੀ ਜਾਮਾ ਛੱਡ ਕੇ ਨੈਗੇਟਿਵਿਟੀ ਉਸ ਕਾਲ ਦੇ ਵਿੱਚ ਅੜ ਗਿਆ, ਉਹ ਤੋਂ ਅੱਗੇ ਨਹੀਂ ਵੱਧ ਪਾ ਰਿਹਾ, ਠੀਕ ਹੈ। ਜੋ ਉਹਨੂੰ ਸਵਾਸ ਮਿਲੇ ਸੀ ਜਾਂ ਉਹਨੇ ਆਤਮ ਹੱਤਿਆ ਕਰ ਲਈ ਜਾਂ ਉਹਨਾਂ ਚੀਜ਼ਾਂ ਦਾ ਸਾਹਮਣਾ ਨਹੀਂ ਕਰ ਪਾਇਆ, ਠੀਕ ਹੈ, ਤੇ ਉੱਥੇ ਅੜ ਗਿਆ, ਉਸ ਕਾਲ 'ਚ, ਉਸ ਡਾਈਮੈਂਸ਼ਨ 'ਚ ਰੁਕ ਕੇ ਬੈਠ ਗਿਆ, ਠੀਕ ਹੈ, ਤੇ ਉਹ ਉਸ ਚੀਜ਼ ਤੋਂ ਅੱਗੇ ਨਹੀਂ ਵੱਧ ਪਾ ਰਿਹਾ, ਉਹ ਭੂਤ ਹੋ ਜਾਂਦਾ। ਇਹ ਵੀ ਚੀਜ਼ ਆ।
ਪਰ ਕਈ ਤਾਂ ਕਹਿੰਦੇ ਚੰਗੀਆਂ ਰੂਹਾਂ ਵੀ ਹੁੰਦੀਆਂ ਨੇ।
ਚੰਗੀਆਂ ਰੂਹਾਂ ਔਰ ਚੰਗੇ ਭੂਤ ਹੋਣ 'ਚ ਫਰਕ ਹੈ ਨਾ। ਭੂਤ ਕਦੇ ਚੰਗਾ ਨਹੀਂ ਹੈ।
ਭੂਤ ਮਾੜਾ ਹੀ ਹੈ।
ਹਾਂ, ਭੂਤ ਵਰਡ ਹੀ ਮਾੜੇ ਲਈ ਆ। ਰੂਹਾਂ ਜਿਹੜੀਆਂ ਉਹ ਤਾਂ ਚੰਗੇ ਹੈ ਹੀ ਆ।
ਕਈ ਕਹਿੰਦੇ ਆ ਵੀ ਧਾਰਮਿਕ ਸਥਲਾਂ ਤੇ ਵੀ ਚੰਗੀਆਂ ਰੂਹਾਂ
ਹਾਂ, ਬਿਲਕੁਲ ਹੁੰਦੀਆਂ, ਉੱਥੇ ਸਭ ਤੋਂ ਜ਼ਿਆਦਾ ਹੁੰਦੀਆਂ। ਧਰਮ ਸਥਾਨਾਂ ਸਭ ਤੋਂ ਜ਼ਿਆਦਾ ਹੁੰਦੀਆਂ ਨੇ।
ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ।
ਬਿਲਕੁਲ ਹੁੰਦੀਆਂ। ਬਿਲਕੁਲ, ਕਿਉਂਕਿ ਆਪਣਾ ਉਹ ਚੰਗੀਆਂ ਰੂਹਾਂ ਇਸ ਕਰਕੇ ਹੁੰਦੀਆਂ ਨੇ ਕਿਉਂਕਿ ਉਹਨਾਂ ਨੂੰ ਆਨੰਦ ਆਉਂਦਾ ਨਾਮ ਬਾਣੀ ਪਰਮਾਤਮਾ ਦਾ ਨਾਮ ਸੁਣ ਕੇ, ਉਹਨਾਂ ਦੀ ਗਤੀ ਉੱਥੋਂ ਹੁੰਦੀ ਆ, ਠੀਕ ਹੈ, ਉਹਨਾਂ ਨੂੰ ਆਨੰਦ ਆਉਂਦਾ, ਉਹਨਾਂ ਨੇ ਮੰਗਿਆ ਉਹ ਹੁੰਦਾ, ਉਹਦਾ ਨਾਮ ਬਾਣੀ ਮੰਗਿਆ, ਜਿੱਥੇ ਸਤਸੰਗ ਹੋ ਰਿਹਾ ਉੱਥੇ ਬੈਠ ਜਾਂਦੇ ਉਹ।
ਕਈ ਕਹਿੰਦੇ ਦਰਬਾਰ ਸਾਹਿਬ ਵੀ ਬਹੁਤ ਹੁੰਦੇ।
ਦਰਬਾਰ ਸਾਹਿਬ ਕੀ ਸਾਰੇ ਪਾਸੇ ਹੁੰਦੇ ਆ, ਸਾਰੇ ਧਰਮ ਸਥਾਨਾਂ ਤੇ ਹੁੰਦੇ ਆ, ਜਿਹੜੀ ਚੰਗੀਆਂ ਰੂਹਾਂ ਸਾਰੇ। ਤੇ ਕਈ ਜਿਹੜੀਆਂ ਕਹਦੇ ਵੀ ਉਹਨਾਂ ਨੇ ਮੰਗ ਹੀ ਇਹ ਰੱਖੀ ਹੁੰਦੀ ਆ ਕਿ ਪਰਮਾਤਮਾ ਬਸ ਆਪਣੇ ਚਰਨਾਂ 'ਚ ਮੈਨੂੰ ਜਿੱਥੇ ਤੇਰਾ ਨਾਮ ਬਾਣੀ ਜਪਿਆ ਜਾਂਦਾ, ਮੈਨੂੰ ਤਾਂ ਆ ਮਰੇ ਤੋਂ ਬਾਅਦ 'ਚ ਵੀ ਬਸ ਆਪਣੇ ਇੱਥੇ ਹੀ ਰੱਖੀ ਤੂੰ। ਕਹਿੰਦੇ ਨਾ ਕਈ ਜਾਣੇ ਮੱਥਾ ਟੇਕਣ ਜਾਣ, ਕਹਿੰਦੇ ਰੱਬਾ ਮੈਨੂੰ ਤਾਂ ਉਰੇ ਹੀ ਰੱਖ ਲਈ ਤੂੰ, ਠੀਕ ਹੈ, ਮੰਗ ਹੁੰਦੀ ਆ ਨਾ। ਉਹ ਕੀ ਆ, ਉਹ ਕਹਿੰਦਾ ਓਕੇ ਡਨ, ਤਥਾਸਤੂ, ਠੀਕ ਹੈ, ਲੈ ਵੀ ਠੀਕ ਹੈ, ਠੀਕ ਹੈ। ਕਈਆਂ ਨੇ ਮੰਗਿਆ ਉਹ ਹੁੰਦਾ, ਮੰਗ ਕੀ ਆ ਤੁਹਾਡੀ ਉਹ ਡਿਪੈਂਡ ਕਰਦੀ ਆ। ਪਰਮਾਤਮਾ ਨਾ ਸੁਣਦਾ ਸਾਰਿਆਂ ਦੀ ਆ, ਮੰਨਦਾ ਕਿਸੇ ਕਿਸੇ ਦੀ ਆ। ਤੁਹਾਡੀ ਮੰਗ ਕਿਸ ਤਰੀਕੇ ਦੀ ਉਹ 'ਤੇ ਡਿਪੈਂਡ ਕਰਦਾ। ਜੇ ਤੁਸੀਂ ਧਾਰਮਿਕ ਸਥਾਨਾਂ ਤੇ ਦੁਨਿਆਵੀ ਚੀਜ਼ ਮੰਗਣ ਜਾਣਾ, ਫਿਰ ਤੁਸੀਂ ਗਲਤ ਜਗ੍ਹਾ ਜਾ ਰਹੇ ਹੋ।